ਦੇਖਦੇ ਹੋ ਅੱਜ?
ਅੱਜ
ਪੰਜ ਪਰਚੇ ਕੀਤੇ ਗਏ ਇੱਕ ਇੱਕ ਕਰਕੇ, ਆਖਰਕਾਰ ਸੱਚਾਈ ਦੀ ਜਿੱਤ ਹੋਈ।
ਬਿਲਕੁਲ ਜੀ, ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ, ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆ ਤੁਹਾਡੇ ਧਾਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ, ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ। ਤੇ ਅੱਜ ਮੈਂ ਪਹਿਲੋਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਆ, ਜਿਹਦਾ ਓਟ ਆਸਰਾ ਲੈ ਕੇ ਹਮੇਸ਼ਾ ਮੈਂ ਤੁਰਦੀ ਆ, ਤੇ ਦੂਜਾ ਮੈਂ ਧੰਨਵਾਦ ਕਰਦੀ ਆ ਮਾਣਯੋਗ ਅਦਾਲਤ ਦਾ, ਜਿਨ੍ਹਾਂ ਨੇ ਇਨਸਾਫ ਦਿੱਤਾ ਆ ਮੈਨੂੰ, ਤੇ ਸ਼੍ਰੋਮਣੀ ਅਕਾਲੀ ਦਲ ਦਾ, ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ ਕੁਝ ਉਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ?
ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕਿ ਕਿਹੜੀ ਲੱਗੀ ਹੋਈ ਆ। ਤੇ ਲੈ ਕੇ ਗਏ ਆ, ਪਹਿਲੋਂ ਇਹ ਮੈਨੂੰ ਝਬਾਲ ਥਾਣੇ ਲੈ ਗਏ ਆ, ਫਿਰ ਤਰਨ ਤਾਰਨ ਅ, ਸਦਰ ਥਾਣਾ, ਫਿਰ ਤਰਨ ਤਾਰਨ ਸਿਟੀ ਥਾਣਾ, ਬਸ ਇਦਾਂ ਹੀ ਕੋ- ਇਸ ਤਰ੍ਹਾਂ ਹੀ ਰੱਖਿਆ ਆ। ਤੇ ਅੱਜ ਜਿਹੜਾ ਆ ਅੱਜ ਪੇਸ਼ੀ ਕੀਤੀ ਗਈ ਆ।
ਅਸੀਂ ਕਲੀਅਰ ਕਰੋ, ਜੋ ਅਸੀਂ ਅੱਜ ਕੋਰਟ ਪਹੁੰਚੇ ਸੀ, ਤੁਹਾਨੂੰ ਕਿੱਧਰ ਦੀ ਲਿਜਾਇਆ ਗਿਆ ਸੀ?
ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ।
ਅੱਜ ਤੁਹਾਡੀ ਬਹਿਰੂਪੀਆ ਜਿਹੜਾ ਕੋਈ ਹੋਰ ਸੀ, ਉਹਨਾਂ ਨੂੰ
ਹਾਂਜੀ, ਮੈਨੂੰ ਵੀ ਪਤਾ ਲੱਗਾ ਕਿ ਉਹ ਕਿਸੇ ਨੂੰ ਉਹ ਹੋਰ ਨੂੰ ਲੈ ਕੇ ਆਏ ਸੀਗੇ, ਕਿਉਂਕਿ ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ।
ਇੱਕ ਅਖੀਰਲਾ ਸਵਾਲ, ਜਦੋਂ ਪਹਿਲੀ ਵਾਰ ਇੱਥੇ ਧਰਨਾ ਲੱਗਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸੀ ਕਿ ਉਹ ਡਟ ਕੇ ਆਪਣੇ ਵਰਕਰਾਂ ਦੇ ਨਾਲ ਖੜਨਗੇ।
ਬਿਲਕੁਲ ਜੀ ਬਿਲਕੁਲ, ਉਹ ਡਟ ਕੇ ਖੜੇ ਆ ਤੇ ਅੱਜ ਵੇਖ ਲਓ ਸਾਰੇ ਜਾਣੇ, ਜਿਹੜੀ ਪਾਰਟੀ ਸਾ- ਜਿਹੜੀ ਆ ਸਾਡੀ ਸਾਰੀ ਅੱਜ ਸਾਡੇ ਨਾਲ ਖੜੀ ਆ ਮੋਢੇ ਨਾਲ ਮੋਢਾ ਜੋੜ ਕੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ। ਧੰਨਵਾਦ।
ਇੱਕ ਅਖੀਰ ਇੱਕ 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 ਸਵਾਲ, ਕੀ ਲੱਗਦਾ ਕੰਚਨਪ੍ਰੀਤ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ? ਇੱਕ ਇੱਕ ਕਰਕੇ ਪੰਜ ਐਫ ਆਈ ਆਰ ਕੀਤੀ।
ਵੇਖੋ ਜੀ, ਇਹ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਕੰਮ, ਧੱਕੇਸ਼ਾਹੀ ਜਿਹੜੀ ਆ ਉਹ ਪੂਰੀ ਕਰ ਰਹੇ ਆ। ਤੇ ਮੈਂ ਸਾਰਿਆਂ ਦਾ ਐਫ ਦਾ ਤੇ ਭਾਜੀ ਦਾ, ਸੀ ਐਸ ਦਾ ਤੇ ਭਾਜੀ ਦਾ, ਸਾਰਿਆਂ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਦੱਸੋ ਕਿ ਪਲੀਜ਼ ਅੱਜ।